ਮੈਂ ਇੱਕ ਕਵਿਤਾ ਪੇਸ਼ ਕਰ ਰਹੀ ਹਾਂ, ਜਿਸ ਦਾ ਸਿਰਲੇਖ ਹੈ "ਮੈਂ ਸੱਚੀ ਜਿਉਣਾ ਚਾਹੁੰਦੀ ਹਾਂ, ਮੈਂ ਸੱਚੀ ਜੰਮਣਾ ਚਾਹੁੰਦੀ ਹਾਂ"। ਮੈਂ ਹੌਸਲਿਆਂ ਦਾ ਪੁੰਜ ਵੀ ਹਾਂ ਤੇ ਹਿੰਮਤ ਦਾ ਦਰਿਆ ਵੀ ਹਾਂ। ਜਿਸ ਦਰ ਤੇ ਦੇਵਤੇ ਝੁਕਦੇ ਨੇ, ਮੈਂ ਮਮਤਾ ਦੀ ਦਰਗਾਹ ਵੀ ਹਾਂ। ਮੈਂ ਲੱਛਮੀ ਦੀ ਝਨਕਾਰ ਦੇ ਵਿੱਚ ਮੈਂ ਸੱਸੀ ਵਰਗਾ ਪਿਆਰ ਵੀ ਹਾਂ। ਮੈਂ ਗੁੱਟ ਤੇ ਬੱਝੀ ਰੱਖੜੀ ਹਾਂ, ਮੈਂ ਕੁੱਲ ਦੁਨੀਆ ਤੋਂ ਵੱਖਰੀ ਹਾਂ। ਮੈਂ ਧਰਤੀ ਜਿਹੀ ਸ਼ਾਂਤ ਵੀ ਹਾਂ, ਮੈਂ ਕਵੀਆਂ ਦਾ ਬਿਰਤਾਂਤ ਵੀ ਹਾਂ। ਮੈਂ ਮੱਥੇ ਲੱਗਾ ਟਿੱਕਾ ਵੀ ਤੇ ਪਿਓ ਦੇ ਸਿਰ ਦੀ ਪੱਗ ਵੀ ਹਾਂ। ਮਾਂ ਦੀ ਮੈਂ ਲਾਡਲੀ ਜਾਈ ਹਾਂ, ਢੋਲੇ ਦੇ ਹੱਥ ਦਾ ਨਗ ਵੀ ਹਾਂ। ਮੈਂ ਕਲਪਨਾ ਦੀ ਉਡਾਨ ਦੇ ਵਿੱਚ, ਜਲ ਥਲ ਤੇ ਅਸਮਾਨ ਦੇ ਵਿੱਚ, ਮੈਂ ਮੋਢੀ ਸਿਤਾਰੇ ਲਾਏ ਹੋਏ ਨੇ, ਕਿੰਨੇ ਹੀ ਬਾਣੇ ਪਾਏ ਹੋਏ ਨੇ। ਮੈਂ ਰਣਚੰਡੀ ਤੇ ਮਰੀਅਮ ਵੀ, ਮੈਂ ਰਣਚੰਡੀ ਤੇ ਮਰੀਅਮ ਵੀ, ਮੈਂ ਨੂਰਾ ਸੁਨੀਤਾ ਵਿਲੀਅਮ ਵੀ। ਮੈਂ ਕਿਸੇ ਦੇ ਘਰ ਦੀ ਲਾਜ ਵੀ ਹਾਂ, ਮੈਂ ਲੋਕ ਵੀ ਹਾਂ ਅਤੇ ਸਮਾਜ ਵੀ ਹਾਂ। ਮੈਥੋਂ ਹੀ ਇਹ ਜੱਗ ਚੱਲਦਾ ਹੈ, ਮੈਥੋਂ ਹੀ ਇਹ ਜੱਗ ਚੱਲਦਾ ਹੈ, ਸਭ ਮੇਰੀ ਕੁੱਖ ਦੇ ਵਿੱਚ ਪਲਦਾ ਹੈ। ਵਿੱਚ ਗ੍ਰਹਿਸਤੀ ਦਫ਼ਤਰ ਦੇ ਮੈਂ ਸਾਂਝੀ ਹਿੱਸੇਦਾਰ ਵੀ ਹਾਂ। ਇੰਨੀਆਂ ਮੈਂ ਮੱਲਾਂ ਮਾਰੀਆਂ ਨੇ, ਫਿਰ ਵੀ ਬਾਬਲ ਦੇ ਸਿਰ ਦਾ ਭਾਰ ਹੀ ਹਾਂ। ਇੰਨੀਆਂ ਮੈਂ ਮੱਲਾਂ ਮਾਰੀਆਂ ਨੇ, ਫਿਰ ਵੀ ਬਾਬਲ ਦੇ ਸਿਰ ਦਾ ਭਾਰ ਹੀ ਹਾਂ। ਮੈਂ ਜ਼ਿਆਦਾ ਕੁਝ ਨਹੀਂ ਚਾਹੁੰਦੀ ਹਾਂ, ਬਸ ਹੋਂਦ ਮੇਰੀ ਸਵੀਕਾਰ ਕਰੋ। ਮੈਂ ਇੱਜ਼ਤ ਮਾਨ ਦੀ ਭੁੱਖੀ ਹਾਂ, ਕੁਝ ਮਾਨ ਦਿਓ ਸਤਿਕਾਰ ਕਰੋ, ਕੁਝ ਮਾਨ ਦਿਓ ਸਤਿਕਾਰ ਕਰੋ। ਕੰਜਕ ਮੰਨ ਕੇ ਜੋ ਪੂਜਦੇ ਨੇ, ਕੰਜਕ ਮੰਨ ਕੇ ਜੋ ਪੂਜਦੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਮੈਂ ਸੱਚੀ ਜਿਉਣਾ ਚਾਹੁੰਦੀ ਹਾਂ, ਮੈਂ ਸੱਚੀ ਜਿਉਣਾ ਚਾਹੁੰਦੀ ਹਾਂ, ਮੈਂ ਸੱਚੀ ਜੰਮਣਾ ਚਾਹੁੰਦੀ ਹਾਂ, ਮੈਂ ਸੱਚੀ ਜੰਮਣਾ ਚਾਹੁੰਦੀ ਹਾਂ। ਧੰਨਵਾਦ।